ਬੇਸ਼ੁਕਰੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਇਹ ਸਤਰਾਂ ਅੱਜ ਅਸੀਂ ਇਸ ਲਈ ਕਹੀਆਂ ਜੋ ਅੱਜ ਤੁਹਾਨੂੰ ਅਸੀਂ ਇਹ ਸਟੋਰੀ ਸਿਖਾ ਰਹੇ ਹਾਂ, ਇਹ ਇੱਕ ਬਹੁਤ ਹੀ ਖਾਸ ਨੌਜਵਾਨ ਦੀ ਹੈ। ਅਕਸਰ ਹੀ ਲੋਕ ਆਪਣੇ ਵਿੱਚ ਰਹੀਆਂ ਕੁਝ ਕਮੀਆਂ ਨੂੰ ਲੈ ਕੇ ਪਰਮਾਤਮਾ ਨੂੰ ਕੋਸਦੇ ਰਹਿੰਦੇ ਨੇ, ਪਰ ਅਜਿਹੇ ਵਿੱਚ ਇੱਕ ਅਜਿਹਾ ਨੌਜਵਾਨ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦਾ ਰਹਿਣ ਵਾਲਾ 27 ਸਾਲਾ ਨੌਜਵਾਨ ਜਸਕਰਨ ਸਿੰਘ, ਜੋ ਬੋਲ ਅਤੇ ਸੁਣ ਨਹੀਂ ਸਕਦਾ, ਪਰ ਉਹ ਲੋਕਾਂ ਲਈ ਮਿਸਾਲ ਬਣਿਆ ਹੈ। ਉਸ ਦੇ ਹੱਥ ਦੇ ਵਿੱਚ ਪਰਮਾਤਮਾ ਵੱਲੋਂ ਅਜਿਹਾ ਹੁਨਰ ਦਿੱਤਾ ਗਿਆ ਹੈ, ਜੇਕਰ ਉਹ ਤਸਵੀਰ ਬਣਾਉਂਦਾ ਹੈ ਤਾਂ ਤਸਵੀਰ ਮੂੰਹੋਂ ਬੋਲਦੀ ਹੈ। ਉਸ ਵੱਲੋਂ ਆਪਣਾ ਇੱਕ ਕੰਮ ਸ਼ੁਰੂ ਕੀਤਾ ਗਿਆ ਫਰੀਦਕੋਟ ਦੇ ਸੇਠੀ ਚੌਂਕ ਦੇ ਨਜ਼ਦੀਕ ਬਲਜਿੰਦਰਾ ਕਾਲਜ ਨੂੰ ਜਾਂਦਿਆਂ ਹੋਇਆਂ ਉਸ ਰੋਡ ਦੇ ਉੱਪਰ ਆਪਣਾ ਕੰਮ ਸ਼ੁਰੂ ਕੀਤਾ ਗਿਆ। ਉਸ ਵੱਲੋਂ ਟੈਟੂ ਬਣਾਏ ਜਾਂਦੇ ਹਨ ਅਤੇ ਲਾਈਵ ਤਸਵੀਰਾਂ ਵੀ ਬਣਾਈਆਂ ਜਾਂਦੀਆਂ ਨੇ ਜੋ ਕਿ ਮੂੰਹੋਂ ਬੋਲਦੀਆਂ ਨੇ। ਜਸਕਰਨ ਸਿੰਘ ਬਾਰੇ ਨਿਕਲ ਕੇ ਜਾਣਕਾਰੀ ਇਹ ਆਈ ਹੈ ਕਿ ਉਹ 12 ਪੜ੍ਹਿਆ ਹੈ ਅਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਹੈ ਅਤੇ ਬਚਪਨ ਤੋਂ ਹੀ ਉਹ ਨਾ ਹੀ ਬੋਲ ਸਕਦਾ ਹੈ ਅਤੇ ਨਾ ਹੀ ਸੁਣ ਸਕਦਾ ਹੈ, ਪਰ ਕੁਦਰਤ ਵੱਲੋਂ ਉਸ ਨੂੰ ਇੱਕ ਇਹ ਕਲਾ ਦਿੱਤੀ ਗਈ ਹੈ ਜਿਸ ਨਾਲ ਕਿ ਉਹ ਆਪਣਾ ਨਾਮ ਨਾ ਖੱਟ ਰਿਹਾ ਅਤੇ ਮਾਂ-ਪਿਓ ਦਾ ਵੀ ਨਾਂ ਰੋਸ਼ਨ ਕਰ ਰਿਹਾ ਹੈ। ਤੁਸੀਂ ਵੀ ਸੁਣੋ ਲੋਕਾਂ ਦੀ ਜ਼ੁਬਾਨੀ ਜੋ ਉੱਥੇ ਟੈਟੂ ਬਣਾਉਣ ਆਏ ਹੋਏ ਸਨ, ਕੀ ਕਹਿੰਦੇ ਨੇ ਜਸਕਰਨ ਸਿੰਘ ਦੇ ਭਰਾ ਅਤੇ ਪਿਤਾ, ਉਹਨਾਂ ਦੀ ਜ਼ੁਬਾਨੀ ਸੁਣੋ ਕਿਵੇਂ ਬੱਚੇ ਨੇ ਕੀਤੀ ਮਿਹਨਤ ਅਤੇ ਹੁਣ ਤੁਹਾਡੀਆਂ ਦੁਆਵਾਂ ਦੀ ਲੋੜ ਆ ਤੇ ਤੁਹਾਡੇ ਸਾਥ ਦੀ ਲੋੜ ਹੈ ਜਸਕਰਨ ਸਿੰਘ ਨੂੰ।
ਮੈਂ ਜੀ ਆਪਣੇ ਰਜਿੰਦਰਾ ਕਾਲਜ ਵਾਲੇ ਰੋਡ 'ਤੇ ਹੀ ਚਹਿਲ, ਆਪਣੇ ਫਰੀਦਕੋਟ ਦੇ ਅੱਡੇ 'ਤੇ ਚਹਿਲਾਂ ਵਾਲੇ 'ਤੇ ਇੱਥੇ ਟੈਟੂਆਂ ਦੀ ਦੁਕਾਨ ਬਣਾਈ ਹੈ ਜੀ ਅਤੇ ਉਹ ਦੁਕਾਨ 'ਤੇ ਆਇਆ ਸੀਗਾ ਜੀ।
ਕੀ ਕਰਵਾਇਆ ਤੁਸੀਂ?
ਅਤੇ ਮੈਂ ਆਪਣੀ ਬਾਂਹ 'ਤੇ ਟੈਟੂ ਪਵਾਇਆ ਜੀ। ਇਹਨੂੰ ਨਾ ਤਾਂ ਸੁਣਦਾ ਹੀ ਨਾ ਬੋਲਦਾ ਜੀ ਇਹ ਸ਼ੁਰੂ ਤੋਂ ਹੀ। ਅਤੇ ਪਰ ਇੱਕ ਆਪਣੀ ਕੋਈ ਵੀ ਤਸਵੀਰ ਬਣਾਉਣੀ ਤੁਸੀਂ ਆਪਦੀ ਨੂੰ ਦਿਖਾਓ ਜੀ, ਉਸ ਟਾਈਪ ਦਾ ਹੀ ਬਣਾ ਦਿੰਦਾ ਜੀ। ਟੈਟੂ ਬਣਾ ਲਓ, ਕੋਈ ਵੈਸੇ ਤਸਵੀਰ ਬਣਾਉਣੀ ਹੈ ਜੀ, ਪੇਂਟਿੰਗ ਕਰਾਉਣੀ, ਕੋਈ ਵਿਆਹ ਸ਼ਾਦੀ 'ਤੇ ਬਣਾਉਣੀ ਹੈ, ਉਸ ਟਾਈਪ ਦੀ ਪੇਂਟਿੰਗ ਕਰ ਦਿੰਦਾ।
ਪੇਂਟਿੰਗ ਜੀ।
ਇਹੋ ਜਿਹਾ ਤੋਂ ਵੀ ਆਪ ਅੱਛਾ ਕਰਨਾ ਚਾਹੀਦਾ, ਜਿਹੜਾ ਕਿਹੜਾ ਆ ਕੇ ਇਹਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ। ਨਹੀਂ, ਹੌਸਲਾ ਅਫਜ਼ਾਈ ਵਾਸਤੇ ਵੀ, ਕਰਨ ਵਾਸਤੇ ਵੀ। ਲੋਕਾਂ ਨੂੰ ਅਪੀਲ ਕਰਾਂਗੇ ਇਹਦੇ ਕੋਲ ਆਓ ਜੀ, ਵੱਧ ਤੋਂ ਵੱਧ ਆਓ ਜੀ ਅਤੇ ਆਪਦਾ ਆ ਕੇ ਕੋਈ ਜਿਸ ਤਰ੍ਹਾਂ ਦੀ ਕੋਈ ਕਰਨਾ ਚਾਹੁੰਦਾ ਉਸ ਤਰ੍ਹਾਂ ਦਾ ਟੈਟੂ ਬਣਵਾਓ।
ਮੇਰਾ ਜੀ ਨਿਰਮਲ ਸਿੰਘ ਨਾਂ। ਇਹ ਜੀ ਬੇਟਾ ਬੋਲਦਾ ਸੁਣਦਾ ਨਹੀਂ ਹੈਗਾ, ਇਹ ਜਮਾਂਦਰੂ ਆ ਜੀ। ਬਾਕੀ ਬਥੇਰੇ ਡਾਕਟਰਾਂ ਨੂੰ ਚੈੱਕ ਚੁੱਕ ਕਰਾਇਆ, ਪਰ ਨਹੀਂ, ਡਾਕਟਰਾਂ ਦਾ ਕਹਿਣਾ ਵੀ ਇਹ ਜਮਾਂਦਰੂ ਜਿਹੜਾ ਠੀਕ ਨਹੀਂ ਹੋ ਸਕਦਾ। ਹਾਂਜੀ, ਇਕੱਲਾ ਬੇਟਾ ਇੱਕੋ ਹੀ। ਇਹ ਸ਼ੌਂਕ ਜੀ ਬਚਪਨ ਤੋਂ ਮਾੜਾ ਮੋਟਾ ਇਹਨੂੰ ਥੋੜ੍ਹਾ ਜਿਹਾ ਕੁਛ ਅਸੀਂ ਵੀ ਸੋਚਿਆ ਵੀ ਇਹ ਕੰਮ ਇਹੀ ਕਰ ਸਕਦਾ, ਹੋਰ ਤਾਂ ਕੋਈ ਜਿਵੇਂ ਆਪਾਂ ਆਮ ਮੁੰਡੇ ਜਾਂ ਬਾਹਰ ਤਾਂ ਜਾ ਨਹੀਂ ਸਕਦਾ, ਹੋਰ ਨਹੀਂ ਕੁਛ ਕਰ ਸਕਦਾ ਇਹ। ਕੋਈ ਲਾਈਟ ਅੱਜ ਕੱਲ੍ਹ ਜਿਵੇਂ ਆਮ ਮੁੰਡੇ ਕੋਈ ਰਿਕਸੀ ਕੰਮ ਜਾਂ ਜਿਵੇਂ ਲਾਈਟ ਦਾ ਹੋ ਗਿਆ, ਜਿਵੇਂ ਕੋਈ ਹੋਰ ਹੋ ਗਿਆ, ਇਹ ਤਾਂ ਇਹ ਕਰ ਨਹੀਂ ਸਕਦਾ। ਫਿਰ ਇਹ ਬੰਦੇ ਨੂੰ ਮਾੜੀ ਮੋਟੀ ਸਪੋਰਟ ਜ਼ਰੂਰੀ ਆ। ਸਾਡੇ ਅਸੀਂ ਹਰ ਇੱਕ ਵੇਲੇ ਦੇ ਕੋਲ ਰਹਿਣਾ, ਮਤਲਬ ਇਹ ਸੋਚਿਆ ਵੀ ਚੱਲ ਇਹ ਜਿਹੜਾ ਕੋਈ ਇਹੋ ਜਿਹਾ ਕੰਮ ਆ, ਹਲਕਾ ਕੰਮ ਹੈ, ਕਰ ਲੂ। ਬਾਕੀ ਇਹਨੂੰ ਮਾੜਾ ਉਦੋਂ ਤੋਂ ਹੀ ਮਾੜਾ ਸ਼ੌਂਕ ਵੀ ਸੀਗਾ, ਆਪਦੇ ਦਿਮਾਗ ਨਾਲ ਹੀ ਚੱਲਿਆ, ਤਕਰੀਬਨ ਰੁਜ਼ਗਾਰ ਬਣਾ ਲਿਆ ਜੀ। ਇਹ ਜੀ ਪਲੱਸ 2 ਪੜ੍ਹਿਆ ਜੀ। ਨਹੀਂ, ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਇਹਦੇ ਵਿੱਚ। ਹਾਂਜੀ, ਹੁਣ ਇਹ ਕੰਮ ਸਿੱਖਿਆ, ਹੁਣ ਇਹਨੇ ਮਤਲਬ ਕੰਮ ਨਵਾਂ ਹੀ ਕਰਿਆ ਹਜੇ, ਅਤੇ ਇਹਦੇ ਵਾਸਤੇ ਕਰਕੇ ਪਹਿਲਾਂ ਮਤਲਬ ਪੇਂਟਿੰਗਾਂ ਬਣਾਉਣ ਦਾ ਸੀਗਾ, ਫਿਰ ਦੋ ਸਾਲ ਇਹਨੇ ਤਜਰਬਾ ਕਿਸੇ ਬੰਦੇ ਕੋਲੇ ਸਾਰਾ ਉਹਦੇ ਵਾਸਤੇ ਤੇ ਕੰਮ ਕੀਤਾ ਇਹ। ਹਾਂ।
ਜਿਵੇਂ ਆਮ ਲੋਕਾਂ ਦੇ ਅੱਜ ਕੱਲ੍ਹ ਬੱਚੇ ਦੇਖਦੇ ਆ ਨਾ, ਉਹਨਾਂ ਚੀਜ਼ 'ਤੇ ਸਾਨੂੰ ਇਹਦੇ ਬੱਚੇ 'ਤੇ ਮਾਣ ਆ। ਐਂ ਨਹੀਂ ਹੈਗਾ ਵੀ ਇਹ ਅਸੀਂ ਸਭ ਵੀ ਕਹਿੰਦੇ, ਐਂ ਨਹੀਂ ਵੀ ਝੂਰਦੇ ਨਹੀਂ ਇਹ ਚੀਜ਼ ਨੂੰ ਵੀ ਸਾਡਾ ਐਂ ਆ ਸਾਡਾ ਨਹੀਂ, ਸਾਨੂੰ ਵੀ ਇਹ ਬੱਚੇ 'ਤੇ ਮਾਣ ਆ।
ਵੈਸੇ ਪਹਿਲਾਂ ਤਾਂ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਪਰ ਹੁਨਰ ਬਹੁਤ ਹੈ ਇਹਦੇ ਕੋਲ ਜੀ। ਪੇਂਟਿੰਗ ਵਗੈਰਾ ਬਣਾ ਲੈਂਦਾ, ਨਾਲ ਵੀ ਟੈਟੂ ਵਗੈਰਾ ਜੋ ਵੀ ਬਣਾ ਲੈਂਦਾ ਜੀ। ਪਰ ਇਹਨੂੰ ਕਿਸੇ ਨੇ ਮਤਲਬ ਅੱਗੇ ਲਿਜਾਣ ਨੂੰ ਐਪਰੀਸ਼ੀਏਟ ਨਹੀਂ ਕੀਤਾ ਸੀਗਾ ਜੀ। ਅਤੇ ਫਿਰ ਮੈਂ ਆਖਿਆ ਵੀ ਚਲੋ ਇੱਥੇ ਆਪਣੀ ਸ਼ੋਪ 'ਤੇ ਆਓ ਤੁਸੀਂ, ਇੱਥੇ ਬਹਾਉਂਦੇ ਤੁਹਾਨੂੰ, ਇੱਥੇ ਨਾਲ ਥੋੜ੍ਹਾ ਬਹੁਤਾ ਕੰਮ ਸ਼ੁਰੂ ਕਰਾਉਂਦੇ ਹਾਂ। ਕੋਈ ਆਊਗਾ ਆਪਣੇ ਕੋਲੇ ਪੰਜ ਚਾਰ ਗਾਹਕ, ਇੱਥੇ ਕਾਲਜ ਰੋਡ ਆ, ਬਚਿੰਦਰਾ ਕਾਲਜ ਰੋਡ ਆ, ਆਉਣਗੇ ਆਪਣੇ ਕੋਲੇ ਅਤੇ ਨਾਲ ਥੋੜ੍ਹਾ ਬਹੁਤਾ ਇਹਨੂੰ ਹੌਸਲਾ ਅਫਜ਼ਾਈ ਹੋਊਗਾ ਜੀ। ਫਿਰ ਇਹ ਇੱਥੇ ਆ ਕੇ ਇਹਨਾਂ ਨੇ ਸੈੱਟ ਕੀਤਾ ਵੀ ਥੋੜ੍ਹਾ ਬਹੁਤਾ ਚੱਲਦਾ ਕੰਮ ਮਤਲਬ ਕਰਦੇ ਪਏ ਆ। ਹਾਂਜੀ, ਅਸੀਂ ਤਾਂ ਮੰਗ ਇਹੀ ਕਰਦੇ ਵੀ ਇਹੋ ਜਿਹੇ ਬੱਚੇ ਦਾ ਟੈਲੈਂਟ ਆ, ਜਿਵੇਂ ਟੈਲੈਂਟਡ ਬੱਚੇ ਇਹਨਾਂ ਨੂੰ ਕਰਨਾ ਜ਼ਰੂਰੀ ਆ, ਬਣਦਾ ਹੈ, ਕਿਉਂਕਿ ਇੱਕ ਤਾਂ ਇਹ ਨਸ਼ਿਆਂ ਤੋਂ ਦੂਰ ਰਹਿੰਦੇ ਆ, ਆਪਦੇ ਕੰਮ 'ਚ ਬਿਜੀ ਰਹਿੰਦੇ ਆ। ਜੇ ਬੰਦਾ ਵਿਹਲਾ ਰਹੂਗਾ ਉਹ ਨਸ਼ੇ ਵੱਲ ਧਿਆਨ ਜਾਊਗਾ ਜੀ।